ਉਹ ਵੀ ਆਪਣਾ ਰਾਜ ਸਾਜ ਸਭ ਫੌਜਾਂ ਲੈ ਕੇ ਆਪਾਂ ਤੇ ਇੱਥੇ ਜਿਹੜੇ ਪੜਾਅ ਕੀਤਾ ਹੋਇਆ ਹੈ। ਤੇ ਹੋਰ ਜਿਹੜੇ ਕਾਰ ਸੇਵਾ ਵਾਲੇ ਸਾਧੂ ਸੰਤ ਹੈ, ਉਹ ਵੀ ਬਹੁਤ ਹੀ ਗੁਰੂਸਰ ਵਾਲੇ ਮਹਾਂਪੁਰਸ਼, ਉਹ ਵੀ ਆਪਦੇ ਪਹੁੰਚੇ ਆ, ਨਾਲ ਰਸਤਾ ਬਸਤਾ ਲੈ ਕੇ ਆਏ ਆ। ਹਜ਼ੂਰ ਸਾਹਿਬ ਤੋਂ ਜੋ ਬਾਬਾ ਨਰਿੰਦਰ ਸਿੰਘ ਜੀ ਕਾਰ ਸੇਵਾ ਵਾਲੇ, ਬਾਬਾ ਬਲਵਿੰਦਰ ਸਿੰਘ ਜੀ, ਉਹ ਵੀ ਆਪਦਾ ਨਾਲ ਹੀ ਜਿਹੜੇ ਸੰਗਤਾਂ ਲੈ ਕੇ ਨਾਲ ਆਪਣਾ ਰਾਜ ਸਾਜ ਲੈ ਕੇ ਆਏ ਹੋਏ ਆ। ਇਸ ਕਰਕੇ ਅਸੀਂ ਜਿੰਨੀਆਂ ਇਹ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਇਹਨਾਂ ਨੇ ਗੁਰਮਤਾ ਕੀਤਾ, ਉਹ ਸਭ ਤੋਂ ਪਹਿਲਾਂ ਤੇ ਬਾਬਾ ਜੀ ਇਹਨਾਂ ਦਲਾਂ ਨੂੰ ਤੋਰਿਆ ਏ ਕਿ ਤੁਸੀਂ ਜਾ ਕੇ ਉੱਥੇ ਆਪੇ ਪੜਾਅ ਲਾਓ। ਮਗਰ ਜਿਹੜੀਆਂ ਨਿਹੰਗ ਸਿੰਘ ਜਿੰਨੀਆਂ ਜਥੇਬੰਦੀਆਂ ਉਹ ਕਿਸਾਨਾਂ ਦੇ ਹੱਕ ਸੱਚ ਵਾਸਤੇ ਜਿਹੜੀਆਂ ਉਹ ਤੁਹਾਡੇ ਨਾਲ ਹੈ। ਪਿੱਛੇ ਬਹੁਤ ਹੀ ਵੱਡੇ ਸਕੇਲ ਤੇ ਜਿਹੜੀਆਂ ਸਾਰੀਆਂ ਜਥੇਬੰਦੀਆਂ ਨਾਲ ਜਿੰਨੀ ਸੰਗਤ ਜਿਹੜੀ ਆ ਜਥੇਬੰਦੀਆਂ ਦੇ ਨਾਲ ਜੁੜੀ ਆ, ਉਹ ਬਹੁਤ ਹੀ ਜਲਦੀ ਜਿਹੜੀ ਇੱਥੇ ਤੁਹਾਡੇ ਪਹੁੰਚ ਰਹੀ ਆ। ਤੇ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਤੇ ਇਹਨਾਂ ਦੇ ਨਾਲ ਅਨਿਆਂ ਨਾ ਕਰੋ, ਇਹ ਅੰਨਦਾਤੇ ਆ। ਇਹ ਜਿਹੜੀਆਂ ਪੋਹ ਦੀਆਂ ਰਾਤਾਂ ਜਿਹੜੀਆਂ ਝੱਲਦੇ ਆ, ਆਪਦਾ ਫੇਰ ਫਸਲ ਕਰਕੇ ਤੇ ਫੇਰ ਬਾਜ਼ਾਰਾਂ ਵਿੱਚ ਲਿਆ ਕੇ ਇਹ ਸਾਰੀ ਦੁਨੀਆ ਛਕਦੀ ਛਕਾਉਂਦੀ ਆ। ਤੇ ਇਹ ਜਿਹੜਾ ਜ਼ਰੂਰ ਜਿਹੜਾ ਸੱਚ ਧਰਮ ਜਿੱਥੇ ਹੋਏ, ਉਹਦਾ ਮੋਰਚਾ ਜਿਹੜਾ ਜ਼ਰੂਰ ਫਤਿਹ ਹੁੰਦਾ। ਇੱਕ ਸਮਾਂ ਸੀ ਜਦੋਂ ਇੱਥੇ ਗੁਰੂ ਤੇਗ ਬਹਾਦਰ ਸਾਹਿਬ, ਜਦੋਂ ਹਿੰਦੁਸਤਾਨ ਤੇ ਹਿੰਦੂਆਂ ਨੂੰ ਜਦੋਂ ਖਤਰਾ ਹੋਇਆ, ਮੰਦਰਾਂ ਨੂੰ ਖਤਰਾ ਹੋਇਆ, ਜਾਂ ਤਿਲਕ ਤੇ ਜੰਝੂ ਨੂੰ ਖਤਰਾ ਹੋਇਆ, ਤੇ ਸਾਡੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ "ਠੀਕਰ ਫੋਰ ਦਲੀ ਸਿਰ ਪ੍ਰਭ ਪੁਰ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ।" ਗੁਰੂ ਤੇਗ ਬਹਾਦਰ ਸਾਹਿਬ ਨੇ ਇੱਥੇ ਬਲੀਦਾਨ ਦਿੱਤਾ। ਅੱਜ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇੱਥੇ ਜੋਤ ਜਗਦੀ ਹੈ। ਜਿਨ੍ਹਾਂ ਨੇ ਜ਼ੁਲਮ ਕੀਤਾ, ਉਹਨਾਂ ਦਾ ਨਾਮੋ ਨਿਸ਼ਾਨ ਵੀ ਨਹੀਂ ਹੈ। ਇਸ ਕਰਕੇ ਸਤਿ ਸ੍ਰੀ ਅਕਾਲ।
ਗੁਰੂ ਤੇਗ ਬਹਾਦਰ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਇਸ ਕਰਕੇ ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ, ਕਾਰ ਸੇਵਾ ਵਾਲੇ ਸਾਰੇ ਜਿੰਨੇ ਧਾਰਮਿਕ ਜਥੇਬੰਦੀਆਂ, ਇਹਨਾਂ ਵੱਲੋਂ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਤੁਹਾਡੇ ਨਾਲ ਆ। ਜਿੰਨਾ ਚਿਰ ਤੱਕ ਇਹ ਮੋਰਚਾ ਜ਼ਿਮੀਂਦਾਰਾਂ ਦਾ ਫਤਿਹ ਨਹੀਂ ਹੁੰਦਾ, ਓਨਾ ਚਿਰ ਤੱਕ ਅਸੀਂ ਤੁਹਾਡੇ ਨਾਲ ਡਟ ਕੇ ਰਵਾਂਗੇ। ਗੁਰੂ ਕਿਰਪਾ ਕਰਨ, ਇੱਥੇ ਵਿਸਰਾਮ ਦਿੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।